ਉਹ ਨਹਿਰ ਨੂੰ ਪੱਕੀ ਕਰਨ ਦੀ ਗੱਲਾਂ ਕੀਤੀਆਂ। ਇਹਨਾਂ ਗੱਲਾਂ ਦੇ ਵਿੱਚੋਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਪਾਣੀ ਬਚਾਉਣ ਵਾਲੀ ਗੱਲ ਆ? ਅਸੀਂ BBMB ਦੇ ਵਿੱਚੋਂ ਆਪਣੇ ਅਧਿਕਾਰ ਖੋਹੇ। ਅਸੀਂ ਘਰ ਦੇ ਮਾਲਕ ਤੇ ਅਸੀਂ ਅਰਜ਼ੀ ਦੇ ਰਹੇ ਹਾਂ ਕਿ ਸਾਨੂੰ ਪਾਣੀ ਇੰਨਾ ਦਿੱਤਾ ਜਾਵੇ।
ਹੋਣ ਜਾ ਰਹੀ ਹੈ, ਇਸ ਸ਼ਬਦ ਨੂੰ ਤੁਸੀਂ ਸਹੀ ਸਮਝਦੇ ਹੋ, ਫ਼ਤਹਿ ਦਿਵਸ?
ਜਿਹੜਾ ਫ਼ਤਹਿ ਦਿਵਸ ਆ, ਉਹ ਤਾਂ ਸ਼ਾਇਦ ਮਨਾਇਆ ਨਹੀਂ ਤੇ ਪਰ ਫਤਿਹ ਪਾਣੀ ਸਭ ਤੋਂ ਵੱਧ ਜਿੰਨਾ ਚਿਰ ਆਜ਼ਾਦ ਹੋਇਆਂ ਨੂੰ ਹੋ ਗਿਆ ਦੇਸ਼ ਨੂੰ ਤੇ ਸੂਬਿਆਂ ਦੀ ਵੰਡ ਨੂੰ ਹੋ ਗਿਆ, ਉਸ ਤੋਂ ਬਾਅਦ ਸਭ ਤੋਂ ਵੱਧ ਪਾਣੀ ਜੇ ਲੁਟਾਇਆ ਗਿਆ, ਸ਼ਰੇਆਮ ਲੁਟਾਇਆ ਗਿਆ, ਹਰਿਆਣੇ ਨੂੰ ਤਾਂ ਲੁਟਾਇਆ ਹੀ ਗਿਆ, ਦਿੱਲੀ ਤੱਕ ਤੇ ਰਾਜਸਥਾਨ ਤੱਕ। ਜਿਹੜੇ ਹਿਸਾਬ ਨਾਲ ਕੇਜਰੀਵਾਲ ਨੇ ਹਰਿਆਣੇ ਵਿੱਚ ਬਿਆਨਬਾਜ਼ੀ ਕੀਤੀ ਤੇ ਰਾਜਸਥਾਨ ਲਈ ਪਾਣੀ ਲਈ ਨਹਿਰ ਜਿਹੜੀ ਆ, ਉਹ ਨਹਿਰ ਨੂੰ ਪੱਕੀ ਕਰਨ ਦੀ ਗੱਲਾਂ ਕੀਤੀਆਂ। ਇਹਨਾਂ ਗੱਲਾਂ ਦੇ ਵਿੱਚੋਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਪਾਣੀ ਬਚਾਉਣ ਵਾਲੀ ਗੱਲ ਆ? ਅਸੀਂ BBMB ਦੇ ਵਿੱਚੋਂ ਆਪਣੇ ਅਧਿਕਾਰ ਖੋਹੇ, ਇਹ ਕਿਹੜੀ ਫ਼ਤਿਹ ਆ? ਤੇ ਹੁਣ ਪਾਣੀ ਜਿਹੜੀ ਖੋਹਣ ਦੀ ਗੱਲ ਆ, ਮੈਨੂੰ ਹੈਰਾਨੀ ਇਸ ਗੱਲ ਦੀ ਕਿ ਅਸੀਂ ਘਰ ਦੇ ਮਾਲਕ ਤੇ ਅਸੀਂ ਅਰਜ਼ੀ ਦੇ ਰਹੇ ਹਾਂ ਕਿ ਸਾਨੂੰ ਪਾਣੀ ਇੰਨਾ ਦਿੱਤਾ ਜਾਵੇ। ਇਹ ਜਿਹੜੇ ਹਾਲਾਤ ਪੈਦਾ ਹੋਏ ਆ, ਭਾਵੇਂ ਪਿਛਲੀਆਂ ਕੇਂਦਰੀ ਸਰਕਾਰਾਂ ਦਾ ਵੱਡਾ ਸਾਡੇ ਤੇ ਇੱਕ ਜਿਵੇਂ ਕਹਿੰਦੇ ਨੇ ਵੀ ਜ਼ਬਰ ਆ ਇਹ ਕਿ ਇੱਕੋ ਇੱਕ ਸੂਬਾ ਵਾ ਦੇਸ਼ ਦਾ ਜਿਹਦੇ ਕੋਲੇ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਪਾਣੀਆਂ ਦਾ ਹੱਕ ਨਹੀਂ ਹੈਗਾ, ਪਰ ਫਿਰ ਵੀ ਜਿੰਨੇ ਹੱਕ ਸੀ ਅਸੀਂ ਇਸ ਸਰਕਾਰ ਵਿੱਚ ਅਸੀਂ ਗੁਆਏ ਨੇ। ਤੇ ਪਿਛਲੇ ਦਿਨਾਂ ਵਿੱਚ ਗੱਲਾਂ ਕੁਝ ਹੋਰ ਨੇ ਤੇ ਜਿਹੜੀ ਕਾਰਵਾਈ ਕੁਝ ਹੋਰ ਆ। ਅਸੀਂ ਇਹ ਲੇਖਾ ਜੋਖਾ ਕਰਨਾ ਵੀ ਚਾਹੁੰਦੇ ਆ ਤੇ ਮੀਡੀਆ ਨੇ ਕੀਤਾ ਵੀ ਆ ਕਿ ਪਿਛਲੇ ਜਦੋਂ ਦੀ ਇਹ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਹਰਿਆਣੇ ਨੂੰ ਫਾਲਤੂ ਪਾਣੀ ਦਿੱਤਾ ਜਾਂਦਾ ਰਿਹਾ ਤੇ ਹੁਣ ਵੀ ਸਿਰਫ 20 ਦਿਨ ਦਾ ਇੱਕ ਡਰਾਮਾ ਸੀ ਜਿਹੜਾ ਕਿ 21 ਤਰੀਕ ਨੂੰ ਖਤਮ ਹੋਣ ਵਾਲਾ ਵਾ। ਉਹਨਾਂ ਨੇ ਆਪਣੇ ਹੱਕ ਲੈ ਲੈਣੇ ਨੇ। ਪਰ ਮੈਨੂੰ ਕੱਲ੍ਹ ਪਰਸੋਂ ਦੀ ਖਬਰ ਤੇ ਬੜਾ ਅਫਸੋਸ ਹੋਇਆ ਜਿਹੜੀ ਜਿੱਤ ਦਾ ਦਮਗਜਾ ਮਾਰ ਰਹੇ ਨੇ। ਪਹਿਲਾਂ ਇੱਥੇ ਪੰਜਾਬ ਦੇ ਵਿੱਚ ਇਹ ਅਧਿਕਾਰ ਖੋਹਿਆ ਕਿ ਹਰਿਆਣਾ ਨੇ ਕਿਹਾ ਕਿ ਅਸੀਂ ਇੱਥੇ ਜਗ੍ਹਾ ਚਾਹੁੰਦੇ ਹਾਂ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕੀ ਅਰਜ਼ੀ ਦਿੱਤੀ ਕਿ ਅਸੀਂ ਵੀ ਇੱਥੇ ਚੰਡੀਗੜ੍ਹ ਵਿੱਚ ਜਗ੍ਹਾ ਚਾਹੁੰਦੇ ਹਾਂ। ਹੈਰਾਨੀ ਇਸ ਗੱਲ ਦੀ, ਤੁਸੀਂ ਸਾਡਾ ਮਾਣ ਸਵੈਮਾਨ ਹੀ ਖਤਮ ਕਰਤਾ। ਤੇ ਦੂਜੇ ਪਾਣੀਆਂ ਦੇ ਮਾਮਲੇ ਵਿੱਚ ਅਸੀਂ BBMB ਕੋਲ ਜਾ ਰਹੇ ਹਾਂ ਕਿ ਸਾਨੂੰ ਇੰਨਾ ਪਾਣੀ ਦਿੱਤਾ ਜਾਵੇ, ਜਦੋਂ ਕਿ ਪਾਣੀ ਦੇ ਮਾਲਕ ਅਸੀਂ ਹਾਂ ਤੇ ਪਾਣੀ ਦੇ ਰਾਖੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵੱਡਾ ਕੋਈ ਨਹੀਂ ਹੋ ਸਕਦਾ, ਜਿਹਨੇ ਇਸ ਨਹਿਰ ਦਾ ਜਿਹੜੀ ਪੰਜਾਬ ਨੂੰ ਹਿੱਕ ਚੀਰਦੇ SYL ਨਹਿਰ ਜਾਣੀ ਸੀ, ਉਹਦਾ ਖੁਰਾ ਖੋਜ ਹੀ ਮਿਟਾਤਾ। ਕਹਿੰਦੇ ਨਾ ਹੋਗਾ ਬਾਂਸ ਔਰ ਨਾ ਬਜੇਗੀ ਬਾਂਸਰੀ। ਉਹਦੇ ਵਰਗਾ ਕੌਣ ਹੋ ਸਕਦਾ ਜਿਹੜਾ ਪਾਣੀਆਂ ਨੂੰ ਬਚਾਉਣ ਦੀ ਗੱਲ ਕਰਦਾ? ਇਹ ਸਿਰਫ ਨਾਟਕਬਾਜ਼ੀ ਆ। ਆਉਣ ਵਾਲੇ ਦਿਨਾਂ ਵਿੱਚ ਲੋਕ ਇਸ ਗੱਲ ਦਾ ਜਵਾਬ ਮੰਗਣਗੇ। ਤੇ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਹਾਂ, ਦਿੱਲੀ ਵਾਲੇ ਜ਼ਰੂਰ ਫ਼ਤਹਿ ਦਿਵਸ ਮਨਾਉਣਾ ਚਾਹੀਦਾ, ਕਿਉਂਕਿ ਦਿੱਲੀ ਵਾਲੇ ਪੰਜਾਬ ਤੇ ਕਾਬਜ਼ ਹੋ ਰਹੇ ਨੇ। ਪਿਛਲੇ ਸਮਿਆਂ ਵਿੱਚ ਧਾੜਵੀ ਦਿੱਲੀ ਤੇ ਕਾਬਜ਼ ਹੁੰਦੇ ਸੀ ਤੇ ਇਹ ਸਮਾਂ ਐਸਾ ਮਾੜਾ ਆ ਗਿਆ ਕਿ ਪੰਜਾਬ ਤੇ ਦਿੱਲੀ ਕਾਬਜ਼ ਹੋਣ ਜਾ ਰਹੀ ਆ। ਦਿੱਲੀ ਦੇ ਲੋਕ ਪੰਜਾਬ ਦੇ ਉੱਚ ਅਹੁਦਿਆਂ ਤੇ ਬੈਠ ਕੇ ਇੱਥੇ ਰਾਜ ਕਰਨ ਜਾ ਰਹੇ ਨੇ। ਇਹ ਜਿਹੜੀ ਗੱਲ ਆ, ਇਹ ਆਪਣੇ ਆਪ ਦੇ ਵਿੱਚ ਦਿੱਲੀ ਵਾਲੇ ਫ਼ਤਹਿ ਦਿਵਸ ਜ਼ਰੂਰ ਮਨਾ ਰਹੇ।